ਮੈਂ ਜਦੋਂ ਡੇਲੀ ਆਪਣੇ ਬੱਚੇ ਨਾਲ ਵਾਕ 'ਤੇ ਜਾਂਦੀ ਹਾਂ ਨਾ, ਬੜਾ ਵਧੀਆ ਲੱਗਦਾ ਉਹਨੂੰ ਬਾਹਰ ਘੁਮਾਉਣਾ, ਉਹਨਾਂ ਹੱਸਣਾ ਖੇਡਣਾ, ਗੱਲਾਂ ਕਰਨੀਆਂ, ਹੈ ਨਾ। ਇਹ ਟਾਈਮ ਮੁੜ ਕੇ ਨਹੀਂ ਆਉਣਾ ਹੈਗਾ ਜਦੋਂ ਬਚਪਨ ਲੰਘ ਜਾਂਦਾ। ਹੁਣ ਜਿਹੜੇ ਇਹਨਾਂ ਬਾਹਰਲੇ ਮੁਲਕਾਂ 'ਚ ਰਹਿੰਦੇ ਆ, ਮੰਨ ਲਓ ਵੀ ਹਸਬੈਂਡ ਵਾਈਫ ਹੀ ਆ, ਉਹਨਾਂ ਦੇ ਬੱਚੇ ਆ, ਹੁਣ ਉਹਨਾਂ ਦੇ ਵਿੱਚੋਂ ਜਾਂ ਤਾਂ ਕੋਈ ਇੱਕ ਜਣਾ ਕੰਮ ਕਰ ਲਏ, ਹੈ ਨਾ, ਇੱਕ ਜਣਾ ਬੱਚਿਆਂ ਦੀ ਟੇਕ ਕੇਅਰ ਕਰ ਲਵੇ, ਇੱਦਾਂ ਆ। ਜਾਂ ਤਾਂ ਫਿਰ ਹੁਣ ਜੇ ਇਕੱਲੇ ਦੀ ਕਮਾਈ ਨਾਲ ਤਾਂ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਇੱਕ ਮੈਂਬਰ ਘਰ ਦਾ ਕਮਾਉਂਦਾ ਹੋਵੇ ਅਤੇ ਬਾਕੀ ਜੀ ਉਹਦੇ 'ਤੇ ਡਿਪੈਂਡ ਹੋਣ ਤਾਂ ਔਖਾ ਆ। ਜਾਂ ਤਾਂ ਫਿਰ ਵਾਈਫ ਨੂੰ ਵੀ ਨਾਲ ਹੀ ਹੈ ਨਾ ਜੋਬ ਕਰਨੀ ਪੈਂਦੀ ਆ ਅਤੇ ਬੱਚਿਆਂ ਨੂੰ ਕਿਸੇ ਹੋਰ ਦੇ ਕੋਲ ਛੱਡਣਾ ਪੈਂਦਾ, ਡੇ ਕੇਅਰ ਹੋ ਗਿਆ ਜਾਂ ਕਿਸੇ ਹੋਰ ਦੇ ਕੋਲ, ਹੈ ਨਾ। ਪਰ ਸਾਡੇ ਮਨ 'ਚ ਇਹੀ ਗੱਲਾਂ ਆਉਂਦੀ ਰਹਿੰਦੀਆਂ, ਡਰ ਜਿਹਾ ਲੱਗਾ ਰਹਿੰਦਾ ਵੀ ਜਿੱਦਾਂ ਦਾ ਅੱਜ ਕੱਲ੍ਹ ਟਾਈਮ ਚੱਲ ਰਿਹਾ, ਸਾਨੂੰ ਹੈ ਨਾ ਕਿਸੇ ਹੋਰ ਦੇ ਆਸਰੇ ਬੱਚੇ ਛੱਡ ਕੇ ਜਾਈਏ, ਡਰ ਹੀ ਲੱਗਾ ਰਹਿੰਦਾ ਆ। ਪਰ ਕੀ ਕਰੀਏ, ਮਜਬੂਰੀਆਂ ਆ ਕਿ ਅਸੀਂ ਜੋਬ ਤੋਂ ਬਿਨਾਂ ਵੀ ਨਹੀਂ ਰਹਿ ਸਕਦੇ, ਹੈ ਨਾ। ਵੀ ਕਮਾਈ ਦਾ ਕੋਈ ਸਾਧਨ ਨਾ ਹੋਊਗਾ ਤਾਂ ਫਿਰ ਅਸੀਂ ਕਿੱਦਾਂ ਸਰਵਾਈਵ ਕਰਾਂਗੇ? ਮੈਂ ਦੇਖਦੀ ਹਾਂ ਵੀ ਕਈ ਮਦਰ ਜਿਹੜੀਆਂ ਹੁੰਦੀਆਂ ਆ, ਜਿਹੜੀਆਂ ਆਪਾਂ ਇੰਡੀਅਨ ਲੇਡੀਜ਼ ਹੁੰਦੀਆਂ ਨਾ ਕਈ, ਉਹ ਚਾਹੁੰਦੀਆਂ ਹੁੰਦੀਆਂ ਕਿ ਅਸੀਂ ਆਪਣੇ ਹਸਬੈਂਡ ਨੂੰ ਨਾ ਫਾਈਨੈਂਸ਼ਲੀ ਥੋੜ੍ਹਾ ਜਿੰਨਾ ਕੁ ਵੀ ਹੋ ਸਕੀਏ ਥੋੜ੍ਹਾ ਬਾਹਲਾ ਅਸੀਂ ਹੈਲਪ ਕਰੀਏ, ਪਰ ਅਸੀਂ ਹੈਲਪਲੈਸ ਹੁੰਦੇ ਹਾਂ। ਜਦੋਂ ਬੱਚੇ ਛੋਟੇ ਹੁੰਦੇ ਆ, ਘਰੋਂ ਬਾਹਰ ਜਾ ਕੇ ਜੋਬ ਕਰਨੀ ਆਪਣੇ ਕੋਲੋਂ ਮੁਮਕਿਨ ਨਹੀਂ ਹੁੰਦੀ ਹੈਗੀ। ਸੋ ਮੈਂ ਵੀ ਕੁਛ ਇੱਦਾਂ ਦੀ ਸਿਚੁਏਸ਼ਨ ਦੇ ਵਿੱਚ ਹੀ ਮੈਂ ਅਤੇ ਮੇਰੇ ਹਸਬੈਂਡ ਅਸੀਂ ਫੇਸ ਕਰ ਰਹੇ ਸੀਗੇ, ਹੈ ਨਾ। ਮੇਰੇ ਹਸਬੈਂਡ ਬਹੁਤ ਜ਼ਿਆਦਾ ਬਾਹਰ ਉਹਨਾਂ ਨੇ ਜੋਬ ਕਰਨੀ ਜਾਂ ਕੰਮ ਕਰਨਾ, ਪਰ ਖਰਚੇ ਜਿਹੜੇ ਆ, ਖਰਚੇ ਤੁਹਾਨੂੰ ਪਤਾ ਕਦੇ ਸਟੋਪ ਹੀ ਨਹੀਂ ਹੁੰਦੇ ਹੈਗੇ। ਜਦੋਂ ਹੁਣ ਆਪਣੇ ਨਿਊ ਬੋਰਨਸ ਹੋ ਜਾਂਦੇ ਆ, ਬੱਚੇ ਹੁੰਦੇ ਆ, ਪਲੱਸ ਉਹਨਾਂ ਦੀਆਂ ਜਿਹੜੀਆਂ ਕੋਈ ਜ਼ਰੂਰਤ ਦੀਆਂ ਚੀਜ਼ਾਂ ਲੈਣੀਆਂ ਹੁੰਦੀਆਂ, ਅਸੀਂ ਆਪਣੀ ਚੀਜ਼ ਨਾਲ ਅਸੀਂ ਹੈ ਨਾ ਉਹ ਸਮਝੌਤਾ ਕਰ ਲੈਂਦੇ ਹਾਂ ਆਪਣੀ, ਚੱਲ ਫੇਰ ਸਹੀ ਕਿੱਦਾਂ ਸੀ, ਪਰ ਬੱਚੇ ਨੂੰ ਤਾਂ ਸਾਨੂੰ ਲੈ ਕੇ ਦੇਣੀ ਪੈਂਦੀ ਆ। ਅਤੇ ਅਸੀਂ ਇਹ ਸੋਚਦੇ ਹੁੰਦੇ ਹਾਂ ਕਿ ਬੱਚੇ ਨੂੰ ਲੈ ਕੇ ਵੀ ਵਧੀਆ ਚੀਜ਼ ਦੇਣੀ ਆ ਅਤੇ ਆਪਣਾ ਜਿੱਦਾਂ ਦਾ ਹੋਊਗਾ ਆਪਾਂ ਦੇਖੀ ਜਾਊਗੀ, ਹੈ ਨਾ। ਪਰ ਹੁਣ ਕੀ ਕਰੀਏ, ਅੱਜ ਕੱਲ੍ਹ ਮਹਿੰਗਾਈ ਇੰਨੀ ਹੋ ਗਈ ਆ, ਇਕੱਲਾ ਮੈਂਬਰ ਘਰ ਦਾ ਕਮਾ ਰਿਹਾ ਹੈ ਅਤੇ ਬਾਕੀ ਉਹ 'ਤੇ ਡਿਪੈਂਡ ਹੋਣਾ ਬਹੁਤ ਔਖਾ ਹੋ ਗਿਆ। ਸੋ ਇਸੇ ਲਈ ਮੈਂ ਵੀ ਬੜਾ ਮਨ 'ਚ ਸੋਚਦੀ ਰਹਿੰਦੀ ਹਾਂ ਸੀ, ਹਾਏ ਮੈਨੂੰ ਕਿਸੇ ਪਾਸਿਓਂ ਕੋਈ ਕੰਮ ਮਿਲ ਜੇ, ਮੈਂ ਬੜੇ ਹੱਥ ਪੈਰ ਮਾਰਦੀ ਸੀਗੀ। ਅਤੇ ਜਦੋਂ ਮੈਨੂੰ ਆਹ ਡਿਜੀਟਲ ਮਾਰਕੀਟਿੰਗ ਬਿਜ਼ਨਸ ਦੀ ਓਪਰਚੁਨਿਟੀ ਮਿਲੀ ਹੈ ਨਾ, ਬਹੁਤ ਗੱਲਾਂ ਸੁਣੀਆਂ ਸੀਗੀਆਂ, ਕੋਈ ਕੋਈ ਇੱਧਰਲੀ ਗੱਲ ਕਹਿੰਦਾ ਸੀ, ਕੋਈ ਉੱਧਰਲੀ ਗੱਲ ਕਹਿੰਦਾ ਸੀ। ਮੈਨੂੰ ਪਤਾ ਸੀ ਵੀ ਮੈਂ ਕਮਾਈ ਕਰਨੀ ਆ। ਮੈਂ ਸਾਰਿਆਂ ਦੀਆਂ ਗੱਲਾਂ ਨੂੰ ਪਾਸੇ ਰੱਖ ਕੇ ਮੈਂ ਇਹਦੀ ਇਨਫੋਰਮੇਸ਼ਨ ਲਈ ਅਤੇ ਇਨਫੋਰਮੇਸ਼ਨ ਲੈਣ ਤੋਂ ਬਾਅਦ ਵੀ ਮੈਂ ਸੋਚਿਆ ਵੀ ਮੈਂ ਕਿਹਾ ਬਾਬਾ ਜੀ ਮੈਂ ਹੁਣ ਸ਼ੁਰੂ ਕਰਨਾ ਹੈ ਕੰਮ, ਮੇਰੇ ਕੰਮ ਨੂੰ ਹੈ ਨਾ ਤੁਸੀਂ ਸਿਰੇ ਚਾੜ੍ਹਨਾ। ਸੀਰੀਅਸਲੀ ਮੈਂ ਆਹ ਗੱਲਾਂ ਜੋ ਕਹਿ ਰਹੀ ਨਾ, ਮੈਂ ਇੱਦਾਂ ਗੱਲਾਂ ਕਰਕੇ ਹੀ ਬਿਜ਼ਨਸ ਨੂੰ ਸ਼ੁਰੂ ਕੀਤਾ ਸੀਗਾ ਐਂਡ ਹਸਬੈਂਡ ਨੇ ਮੈਨੂੰ ਬਹੁਤ ਸਪੋਰਟ ਕੀਤਾ। ਅਤੇ ਜਦੋਂ ਅਸੀਂ ਦੇਖਿਓ, ਕਹਿੰਦੇ ਨੇ ਜਿੱਥੇ ਚਾਅ ਉੱਥੇ ਰਾਹ, ਅਤੇ ਜਦੋਂ ਅਸੀਂ ਸੋਚ ਲੈਂਦੇ ਹਾਂ ਕਿ ਕੰਮ ਕਰਨਾ ਹੀ ਕਰਨਾ, ਦੇਰ ਸਵੇਰ ਹੋਵੇ, ਸਾਨੂੰ ਫਿਰ ਉਹਦਾ ਨਤੀਜਾ ਮਿਲਦਾ ਜ਼ਰੂਰ ਆ। ਅਤੇ ਮੈਂ ਹੁਣ ਬਹੁਤ ਸੋਹਣੀ ਕਮਾਈ ਕਰਦੀ ਹਾਂ ਆਪਣੇ ਘਰ ਤੋਂ ਰਹਿ ਕੇ। ਜੇ ਕੋਈ ਵੀ ਮਦਰ ਹੈਗੀ ਆ ਜਿਹੜੀ ਆਪਣੇ ਹਸਬੈਂਡ ਨੂੰ ਫਾਈਨੈਂਸ਼ਲੀ ਸਪੋਰਟ ਕਰਨਾ ਚਾਹੁੰਦੀ ਆ, ਨਾਲ ਨਾਲ ਬੱਚਿਆਂ ਦੀ ਟੇਕ ਕੇਅਰ ਕਰਨਾ ਚਾਹੁੰਦੇ ਆ, ਤੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਆ, ਤੁਹਾਨੂੰ ਪ੍ਰੋਪਰ ਟ੍ਰੇਨਿੰਗ ਮਿਲੂਗੀ ਇਹਦੀ। ਦੇਖੋ, ਲਾਈਫ ਦੇ ਵਿੱਚ ਅਸੀਂ ਇੱਕ ਵਾਰ ਇਨਵੈਸਟਮੈਂਟ ਕਰਨੀ ਆ, ਕੋਈ ਵਾਰ-ਵਾਰ ਇਨਵੈਸਟਮੈਂਟ ਨਹੀਂ ਕਰਨੀ ਹੈਗੀ, ਨਾ ਮੰਥਲੀ ਨਾ ਕੋਈ ਈਅਰਲੀ, ਕੋਈ ਰੀਨਿਊਅਲ ਨਹੀਂ ਹੋਣੀ ਹੈਗੀ। ਇੱਕ ਵਾਰ ਤੁਹਾਡਾ ਲਾਇਸੈਂਸ ਬਣ ਗਿਆ, ਤੁਸੀਂ ਉਹਦੇ 'ਤੇ ਹੀ ਕੰਮ ਕਰਨਾ ਆ, ਕੰਪਨੀ ਦੇ ਸਿਸਟਮ ਨੂੰ ਫੋਲੋ ਕਰਕੇ। ਜੇ ਤੁਸੀਂ ਇੰਟਰਸਟ ਰੱਖਦੇ ਆ ਕੁਛ ਇੱਦਾਂ ਦਾ ਕੰਮ ਕਰਨ ਲਈ, ਜਿਹਦੇ ਵਿੱਚ ਤੁਸੀਂ ਆਪਣੇ ਬੱਚਿਆਂ ਨਾਲ ਵੀ ਟਾਈਮ ਸਪੈਂਡ ਕਰ ਸਕੋ ਤੇ ਆਪਣੇ ਹਸਬੈਂਡ ਨੂੰ ਵੀ ਫਾਈਨੈਂਸ਼ੀਅਲੀ ਹੈਲਪ ਕਰ ਸਕੋ, ਤਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਆ। ਮੈਂ ਤੁਹਾਨੂੰ ਪ੍ਰੋਪਰ ਇਹਦੀ ਜਿਹੜੀ ਗਾਈਡਲਾਈਨ ਦਵਾਂਗੀ, ਸਾਰੀ ਇਨਫੋਰਮੇਸ਼ਨ ਮਿਲੂਗੀ ਤੁਹਾਨੂੰ। Thank you.